ਪਹਿਲੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬੀਆਂ ਨੂੰ। ਅਸੀਂ ਵੌਇਸ ਆਫ ਅੰਮ੍ਰਿਤਸਰ ਤੋਂ ਆਏ ਹਾਂ, ਅੰਮ੍ਰਿਤਸਰ ਤੋਂ, ਔਰ ਸਾਡੀ ਸੰਸਥਾ ਫਲੱਡ ਰਿਲੀਫ ਵਾਸਤੇ ਜਦ ਦੇ ਫਲੱਡ ਸਟਾਰਟ ਹੋਇਆ, ਆਲਮੋਸਟ ਓਵਰ ਅ ਮੰਥ ਅਸੀਂ ਇੱਥੇ ਲਗਾਤਾਰ ਕੰਮ ਕਰ ਰਹੇ। ਸਾਡੀ ਛੇਵੀਂ ਜਾਂ ਸੱਤਵੀਂ ਵਿਜ਼ਿਟ ਹੈਗੀ ਅੱਜ ਘੋਨੇਵਾਲ ਵਿਲੇਜ ਦੇ ਵਿੱਚ। ਅੱਜ ਅਸੀਂ ਬਹੁਤ ਆਨਰਡ ਫੀਲ ਕਰਦੇ ਹਾਂ ਕਿ ਸਾਡੇ ਨਾਲ ਤਿਬੜੀ ਆਰਮੀ ਕੈਂਟ ਜਿਹੜਾ ਹੈਗਾ ਹੈ, ਉਹਦੀ ਤਿੰਨ ਸੌ ਛਿਆਲੀ ਰੈਜੀਮੈਂਟ, ਜਿਹੜੀ ਆਰਟਿਲਰੀ ਰੈਜੀਮੈਂਟ ਹੈ, ਉਹਨਾਂ ਦੇ ਸੀਓ ਸਾਡੇ ਨਾਲ ਔਰ ਉਹ ਕੈਂਟ ਸਾਡੇ ਨਾਲ ਅੱਜ ਇਨਵੋਲਵਡ ਹੈਗੇ ਨੇ ਇਸ ਡਿਸਟ੍ਰੀਬਿਊਸ਼ਨ ਕੈਂਪੇਨ ਦੇ ਵਿੱਚ। ਮਿਸਟਰ ਆਰ ਸ੍ਰੀ ਗਣੇਸ਼ ਹੈ ਜੋ ਸੀਓ ਹੈ। ਅਸੀਂ ਇਹਨਾਂ ਦਾ ਪਹਿਲੇ ਤਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਵੌਇਸ ਆਫ ਅੰਮ੍ਰਿਤਸਰ ਦੇ ਨਾਲ ਕੋਆਰਡੀਨੇਟ ਕਰਕੇ ਅੱਜ ਇਹ ਐਫਰਟ ਕੀਤਾ ਹੈ ਤੇ ਡਿਸਟ੍ਰੀਬਿਊਸ਼ਨ ਕਮ ਹੋਰ ਅਸੀਂ ਕੁਝ ਰੀਕਨਸਟਰਕਸ਼ਨ ਵਰਕ ਕੀਤਾ ਹੈ ਇੱਥੇ ਵੌਇਸ ਆਫ ਅੰਮ੍ਰਿਤਸਰ ਵੱਲੋਂ ਵੀ। ਤੋ ਜੀ ਆਇਆਂ ਨੂੰ ਸਾਰਿਆਂ ਨੂੰ ਅ, ਇਸ ਕੈਂਪੇਨ ਦੇ ਵਿੱਚ, ਔਰ ਮੈਂ ਵੌਇਸ ਆਫ ਅੰਮ੍ਰਿਤਸਰ ਦੇ ਬਿਹਾਫ ਤੇ ਤਹਿ ਦਿਲ ਇਹਨਾਂ ਦਾ ਸ਼ੁਕਰਗੁਜ਼ਾਰ ਪਹਿਲੇ ਹੀ ਕਰ ਦਿੰਦਾ। ਸੀਓ ਸਾਹਿਬ, ਪਲੀਜ਼।
अ, एक तो बहुत बहुत धन्यवाद। मैं एक्चुअली वॉइस ऑफ अमृतसर का तहे दिल से शुक्रगुजार हूँ कि इन्होंने हमारे साथ मिलके अ, ये जो है फ्लड रिलीफ ड्राइव में हमारे साथ हिस्सा लिया है। और दूसरी चीज़, मैं शुक्रगुजार हूँ इंडियन आर्मी का और पैंथर डिवीज़न और पैंथर गनर्स का, अ, जिन्होंने मौका दिया थ्री फोर सिक्स फील्ड रेजिमेंट को अ, ये एक फ्लड रिलीफ ड्राइव कंडक्ट करने का। हम पूरे इंडियन आर्मी की तरफ से, पैंथर डिवीजन की तरफ से और पैंथर गनर्स की तरफ से ये इवेंट ऑर्गेनाइज कर रहे हैं और हमें बहुत खुशी है कि इंडियन आर्मी आम आवाम के लिए कुछ कर पा रही है। बहुत बहुत धन्यवाद, thank.
Uh, I'm Indu Arora, President, Voice of Amritsar, and uh, we are very happy ਕਿ ਅਸੀਂ ਇੱਥੇ ਆਏ ਹਾਂ ਔਰ ਆਰਮੀ ਦੇ ਨਾਲ ਕੋਲੈਬੋਰੇਟ ਕੀਤਾ ਅਸੀਂ ਔਰ uh, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਅਸੀਂ ਥੋੜਾ ਬਹੁਤ ਜੋ ਵੀ ਕੁਝ ਕਰ ਸਕਦੇ ਹਾਂ। This is our fourth or fifth uh, you know coming here, and ਅਸੀਂ ਪਹਿਲੇ ਵੀ ਕਰਦੇ ਰਹੇ ਹਾਂ ਘੋਨੇਵਾਲ ਵੀ, ਬਾਕੀ villages we also we been catering to, ਪਰ ਇੱਥੇ ਦੇਖ ਕੇ ਜਿਹੜੇ ਲੋਕ ਹੈਗੇ ਆ, ਬੜਾ ਮਨ ਨੂੰ ਹੋ ਰਿਹਾ ਕਿ ਵਾਕਈ they are needy people. ਕੋਈ ਬਜ਼ੁਰਗ ਹੈਗੇ, ਉਹ ਵੀ ਰੋ ਰਹੇ ਆ, ਕਹਿੰਦੇ ਸਾਡੇ ਘਰ ਵੀ ਰੁੜ ਗਏ ਆ, ਬੜਾ ਨੁਕਸਾਨ ਹੋਇਆ ਹੈ। ਅਸੀਂ ਜਿੰਨਾ ਵੀ ਕੋਸ਼ਿਸ਼ ਕਰ ਸਕਦੇ ਹਾਂ, ਥੋੜਾ ਬਹੁਤ ਅਸੀਂ ਕਰ ਰਹੇ ਹਾਂ ਆਪਣੀ ਕਪੈਸਿਟੀ। ਬਾਕੀ I think this is a very good you know connect with villagers also, ਤੇ ਬਾਕੀ ਆਰਮੀ ਦੇ ਨਾਲ ਵੀ we are privileged to be here with the army, and uh, thank you so much to all our contributors, donors, and M C K S uh, this thing organization, this thing, or they are also supporting us, and many more, B Foundation, all of them are supporting us. So over to uh, Seenu Arora.
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਘੋਨੇਵਾਲ ਦੇ ਵਿੱਚ ਅਸੀਂ ਅੱਜ ਆਰਮੀ ਦੀ ਤਿੰਨ ਸੌ ਛਿਆਲੀ ਡਿਵੀਜ਼ਨ ਦੇ ਨਾਲ ਮਿਲ ਕੇ flood division flood distribution relief ਦਾ ਕੰਮ ਕਰ ਰਹੇ ਹਾਂ। ਘੋਨੇਵਾਲ ਪਿੰਡ ਦੇ ਅੰਦਰ ਅਸੀਂ ਇਹ ਸਾਡਾ ਚੌਥਾ ਚੱਕਰ ਹੈ ਜਦ ਦਾ ਅਸੀਂ ਫਲੱਡ ਰਿਲੀਫ ਸ਼ੁਰੂ ਕੀਤੀ ਹੈ। ਇਸ ਪਿੰਡ ਦੇ ਅੰਦਰ ਅਸੀਂ ਦੋ ਘਰ ਵੀ ਬਣਵਾ ਰਹੇ ਹਾਂ ਜੋ ਹੜ੍ਹ ਦੇ ਅੰਦਰ ਟੁੱਟ ਗਏ ਸੀਗੇ, ਔਰ ਇੱਕ ਆਟਾ ਚੱਕੀ ਵੀ ਰੁੜ ਗਈ ਸੀ, ਉਹ ਆਟਾ ਚੱਕੀ ਵੀ ਅਸੀਂ ਦੁਬਾਰਾ ਤੋਂ ਲਗਵਾ ਰਹੇ ਹਾਂ। ਇਸ ਤੋਂ ਇਲਾਵਾ ਅੱਜ ਅਸੀਂ ਇੱਥੇ ਫਲੱਡ ਰਿਲੀਫ ਆਰਮੀ ਦੇ ਨਾਲ ਕਰ ਰਹੇ ਹਾਂ। ਸਾਡੇ ਲਈ ਬੜੀ ਹੀ ਮਾਣ ਦੀ ਗੱਲ ਹੈ ਕਿ ਆਰਮੀ ਨੇ ਵੌਇਸ ਆਫ ਅੰਮ੍ਰਿਤਸਰ ਨੂੰ ਚੁਣਿਆ ਸਪੈਸ਼ਲੀ ਇਸ ਜੁਆਇੰਟ ਰਿਲੀਫ ਐਫਰਟ ਦੇ ਲਈ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ, ਸਾਨੂੰ ਬਹੁਤ ਗਰਵ ਹੈ ਆਪਣੇ ਦੇਸ਼ ਦੇ ਰਕਸ਼ਕਾਂ ਦੇ ਉੱਤੇ ਤੇ ਅ, ਇਹਨਾਂ ਲੋਕਾਂ ਦੀ ਜੋ ਵੱਧ ਤੋਂ ਵੱਧ ਹੈਲਪ ਅਸੀਂ ਕਰ ਸਕਦੇ ਹੋਵਾਂਗੇ, ਅਸੀਂ ਕਰ ਵੀ ਰਹੇ ਹਾਂ ਔਰ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਾ ਇਕਬਾਲ ਸਿੰਘ, ਸੈਕਟਰੀ, ਵੌਇਸ ਆਫ ਅੰਮ੍ਰਿਤਸਰ। ਅੱਜ ਅਸੀਂ ਘੋਨੇਵਾਲ ਅ, ਪ- ਪਿੰਡ ਵਿੱਚ ਚੌਥੀ ਵਾਰੀ ਆਏ ਹਾਂ ਔਰ ਇੱਥੇ ਸਾਡੇ ਇਹ ਬੜੇ ਮਾਣ ਦੀ ਗੱਲ ਹੈ, ਇੰਡੀਅਨ ਆਰਮੀ ਜਿਹੜੀ ਸਾਡੀ ਸਰਹੱਦਾਂ ਦੀ ਰੱਖਿਆ ਕਰਦੀ ਹੈ, ਉਹ ਅੱਜ ਸਾਡੇ ਅ, ਔਖੀ ਘੜੀ ਦੇ ਵਿੱਚ ਵੀ ਸਾਡਾ ਸਾਥ ਨਿਭਾ ਰਹੀ ਹੈ ਔਰ ਉਹਨਾਂ ਨੇ ਸਾਨੂੰ ਸੱ- ਅ, ਸੱਦਾ ਦਿੱਤਾ ਕਿ ਅਸੀਂ ਉਹਨਾਂ ਨਾਲ ਜੁੜ ਕੇ ਇੱਕ ਕੈਂਪੇਨ ਕਰੀਏ ਅ, ਇਹ ਜਿਹੜੇ ਹੜ੍ਹ ਪੀੜਤਾਂ ਲਈ। ਉਹਦੇ ਲਈ ਅਸੀਂ ਅੱਜ ਅ, ਪਹੁੰਚੇ ਹਾਂ ਸਮੱਗਰੀ ਲੈ ਕੇ। ਬਲੈਂਕਟਸ ਹੈ ਸਾਡੇ ਨਾਲ, ਸ਼ਾਲਸ ਹੈਗੀਆਂ, ਸਕੂਲ ਬੈਗਸ ਹੈਗੇ ਹੈ, ਫਿਰ ਅ, ਉਸ ਤੋਂ ਇਲਾਵਾ ਮ- ਅ, ਮੱਛਰਦਾਨੀਆਂ ਵੀ ਨੇ, ਬ- ਖਾਣ ਪੀਣ ਲਈ ਅ, ਸਮਾਨ ਹੈਗਾ। ਔਰ ਮੈਂ ਇਸ ਉਮੀਦ ਕਰਾਂਗਾ ਇਸ ਛੋਟੇ ਜਿਹੇ ਉਪਰਾਲੇ ਨਾਲ, ਸਾਡੇ ਇਸ ਛੋਟੇ ਜਿਹੇ ਉਪਰਾਲੇ ਨਾਲ ਸਾਰਿਆਂ ਦਾ ਕੁਛ ਨਾ ਕੁਛ ਜ਼- ਉਹਨਾਂ ਦੀ ਜ਼ਿੰਦਗੀ 'ਚ ਇੰਪਰੂਵਮੈਂਟ ਹੋਊਗੀ। ਧੰਨਵਾਦ।
ਉਹ ਸਾਡੇ ਆਰਮੀ ਕੈਂਟ ਤਿਬੜੀ ਤੋਂ ਸੀਓ ਸਾਹਿਬ ਤੇ ਸਾਡੇ ਵਾਇਸ ਆਫ ਅੰਮ੍ਰਿਤਸਰ ਜੋ ਪਿੰਡ ਘੋਨੇਵਾਲ ਪਹੁੰਚੇ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜੋ ਵੀ ਇਹ ਵਸਤਾਂ ਲੈ ਕੇ ਆਏ ਨੇ, ਕੰਬਲ ਵਗੈਰਾ, ਹੋਰ ਸਮਾਨ ਜਿਹੜਾ ਲੈ ਕੇ ਆਏ ਨੇ। ਸਾਡੇ ਵਾਇਸ ਆਫ ਪੰਜਾਬ ਨੇ ਆਪਣਾ ਵਾਇਸ ਆਫ ਅੰਮ੍ਰਿਤਸਰ, ਇਹਨਾਂ ਨੇ ਜੋ ਸਾਡੇ ਪਿੰਡ ਮਕਾਨਾਂ ਦੀ ਵੀ ਆਪਣਾ ਜ਼ਿੰਮੇਵਾਰੀ ਲਈ ਸੀ, ਉਹ ਤਿਆਰ ਹੋ ਰਹੇ ਨੇ ਤੇ ਉਹ ਇੱਕ ਅੱਜ ਚੈੱਕ ਵੀ ਦੇ ਰਹੇ ਨੇ, ਮਕਾਨ ਜਿਹੜਾ ਲੈ ਕੇ ਦਿੱਤਾ ਵਾ ਤੇ ਜਿਹੜਾ ਮਕਾਨ ਬਣ ਰਿਹਾ ਉਹਦਾ ਵੀ ਸਾਰਾ ਸ਼ੁਰੂਆਤ ਕੀਤੀ ਆ। ਇਹਨਾਂ ਦਾ ਬਹੁਤ ਧੰਨਵਾਦ ਆ, ਇਹਨਾਂ ਆ ਕੇ ਪਿੰਡ ਘੋਨੇਵਾਲ ਗਰੀਬ ਜਿਹੜੇ ਪਰਿਵਾਰ ਸੀ ਉਹਨਾਂ ਦੀ ਮਦਦ ਕੀਤੀ ਆ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵਾਇਸ ਆਫ ਅੰਮ੍ਰਿਤਸਰਿਆਂ ਦਾ ਤੇ ਆਰਮੀ ਕੈਂਟ ਤਿਬੜੀ ਤੋਂ ਜੋ ਸਾਡੇ ਸੀਓ ਸਾਹਿਬ ਆਪਣਾ ਸਾਰਾ ਨਾਲ ਖਾਣੇ ਦਾ ਵੀ ਪ੍ਰਬੰਧ ਜਿਹੜਾ ਵਾ, ਲੰਗਰ ਦਾ ਭੰਡਾਰਾ ਵੀ ਜਿਹੜਾ ਵਾ, ਉਹ ਵੀ ਨਾਲ ਚਲਾ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।